ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਛੋਟੇ ਜਿਹੇ, ਨਿੱਕੇ ਜਿਹੇ ਸਾਡੇ ਸੱਦੇ ਤੇ ਹੁੰਮ ਹੁਮਾ ਕੇ ਇੱਥੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਦੋਂ ਅਸੀਂ ਦੋ ਤਿੰਨ ਦਿਨਾਂ ਤੋਂ ਇੱਥੇ ਆਏ ਹਾਂ ਤੇ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ। ਤੇ ਕੱਲ੍ਹ ਮੇਰੀ ਸੋਨੀ ਪ੍ਰਧਾਨ ਜੀ ਨਾਲ ਵਾਰਡ ਨੰਬਰ 48 ਨੂੰ ਲੈ ਕੇ ਕਾਫੀ ਲੰਬੀ ਡਿਸਕਸ਼ਨ ਹੋਈ ਰਾਤੀ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਇਹਨਾਂ ਨੇ ਵੀ ਬਹੁਤ ਜ਼ਿਆਦਾ ਕੰਸਰਨ ਜਤਾਇਆ ਵੀ ਮੈਂ ਤਾਂ ਹੈਰਾਨ ਹਾਂ ਵੀ ਇਹਨਾਂ ਦੇ ਨਾ ਜਜ਼ਬਾ ਹੈ 48 ਨੰਬਰ ਵਾਰਡ 'ਚ ਕੰਮ ਕਰਨ ਵਾਸਤੇ, ਤੇ ਇਹਨਾਂ ਨੇ ਸਾਰਾ ਜ਼ੋਰ ਲਾਇਆ ਵੀ ਮੈਨੂੰ ਆਹ ਕੰਮ ਵੀ ਕਰਾ ਕੇ ਦਿਓ, ਇਹ ਕੰਮ ਵੀ ਕਰਾ ਕੇ ਦਿਓ। ਇਹਨਾਂ ਨੇ ਵਿਚਾਰਿਆਂ ਨੇ ਬਹੁਤ ਕੁਝ ਦੱਸਿਆ। ਅਸ਼ਵਨੀ ਬੰਟੀ ਜੀ ਦਾ ਇਸ ਏਰੀਏ ਦੇ ਵਿੱਚ, ਨਾਲ ਲੱਗਦੇ ਏਰੀਏ 'ਚ ਬਹੁਤ ਤਜਰਬਾ, ਆਲਰੇਡੀ ਇਹ ਸੇਵਾ ਨਿਭਾ ਰਹੇ ਨੇ। ਤੇ ਅਸੀਂ ਬਾਕੀ ਤਾਂ ਬੇਟਾ ਦੱਸੇਗਾ। ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸ ਦੇਣਾ ਚਾਹੁੰਦਾ ਹਾਂ। ਇੱਕ ਤਾਂ ਪੂਰੇ ਬਠਿੰਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਮੈਂ ਸਾਰਾ ਵਾਅਦਾ ਕੀਤਾ ਸੀ ਬਠਿੰਡੇ ਵੀ ਇੰਟਰਨੈਸ਼ਨਲ ਲੈਵਲ ਦਾ ਕ੍ਰਿਕਟ ਗਰਾਊਂਡ, ਉਹ ਇਕੱਲਾ ਕ੍ਰਿਕਟ ਗਰਾਊਂਡ ਨਹੀਂ, ਅਸੀਂ ਉੱਥੇ ਹੁਣ ਸਵਿਮਿੰਗ ਪੂਲ, ਜਿਮ, ਇਸ ਤਰ੍ਹਾਂ ਦੀ ਕਮਿਊਨਿਟੀ ਸੈਂਟਰ, ਉਹ ਵੀ ਚੀਜ਼ਾਂ ਸ਼ੁਰੂ ਕਰ ਰਹੇ ਹਾਂ ਔਰ ਉਹਦੀ ਜਗ੍ਹਾ ਦੀ ਰਜਿਸਟਰੀ ਇਸੇ ਹਫਤੇ ਹੋ ਜੂਗੀ, ਬਾਹਲਾ ਲੇਟ ਨਹੀਂ ਹੈ। ਤੇ ਉਹ ਸ਼ੁਰੂ ਹੋ ਗਿਆ, ਬਾਉਂਡਰੀ ਵਾਲ ਸ਼ੁਰੂ ਹੋ ਜੂਗੀ। ਇਹ ਬਹੁਤ ਬਠਿੰਡੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈ, ਜਿਹੜੀ ਸਰਕਾਰਾਂ ਪਿੱਛੇ ਕਈ ਸਾਲ ਨਹੀਂ ਕਰ ਸਕੀਆਂ। ਤੁਹਾਡੇ ਬਠਿੰਡੇ ਵਾਸੀਆਂ ਦੀ ਬਲੈਸਿੰਗ ਨਾਲ ਇਹ ਸਾਡੇ ਪਰਿਵਾਰ ਨੇ ਉਹ ਕਰ ਦਿਖਾਇਆ। ਉਸ ਤੋਂ ਇਲਾਵਾ ਅਸੀਂ ਇਸ ਵਾਰਡ ਦੇ ਵਿੱਚ ਆਪਦਾ ਪਰਮਾਨੈਂਟ ਇੱਕ ਬਹੁਤ ਵੱਡਾ ਦਫ਼ਤਰ ਖੋਲ੍ਹਣ ਜਾ ਰਹੇ ਹਾਂ, ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਹਮੇਸ਼ਾ ਸੁਣੀਆਂ ਜਾਣਗੀਆਂ। ਤੇ ਬਾਕੀ ਹੁਣ ਬੇਟਾ ਤੁਹਾਨੂੰ ਕੰਟੀਨਿਊ ਕਰੂਗਾ, ਸਾਰਾ ਦੱਸੂਗਾ ਵੀ ਇਹ ਕੱਲੀਆਂ ਆਮ ਆਦਮੀ ਪਾਰਟੀ ਦੇ ਨਾਲ ਨਾਲ ਸਾਡੇ ਮਹਿਤਾ ਪਰਿਵਾਰ ਦੀਆਂ ਜਿਹੜੀਆਂ ਗਰੰਟੀਆਂ ਹੈ, ਅਸੀਂ ਉਹ ਜੋ ਵਾਰਡ ਨੰਬਰ 48 ਚ ਕਰਨ ਜਾ ਰਹੇ ਹਾਂ, ਉਹ ਸਾਡੇ ਪਰਿਵਾਰ ਦੀ ਵੀ ਨਾਲ ਗਰੰਟੀ ਹੈ, ਸਾਡੀ ਪਾਰਟੀ ਦੀ ਵੀ ਗਰੰਟੀ ਹੈ। ਤੇ ਅਸੀਂ ਸਾਰੇ ਜਿਹੜੀਆਂ ਦੋ ਤਿੰਨ ਦਿਨਾਂ ਵਿੱਚ ਦੇਖੀਆਂ, ਲੋਕਾਂ ਦੀ ਪ੍ਰੋਬਲਮ ਸੁਣੀ ਹੈ, ਉਹ ਸਾਰਿਆਂ ਨੂੰ ਨਿਚੋੜ ਕੱਢ ਕੇ 3 ਦਿਨਾਂ 'ਚ ਅਸੀਂ ਦੇਖਿਆ ਵੀ ਕੁਝ ਚੀਜ਼ਾਂ ਬੇਸਿਕ ਹੈਗੀਆਂ, ਅਸੀਂ ਉਹ ਪੱਕਾ ਕਰਾਂਗੇ। ਤੇ ਇਸ ਤੋਂ ਇਲਾਵਾ ਆਉਣ ਵਾਲੇ ਟਾਈਮ 'ਚ ਸਾਨੂੰ ਜੋ ਜੋ ਲੋਕੀ ਦੱਸਣਗੇ, ਉਹਦੇ ਵੀ ਕਰਨ ਦੇ ਅਸੀਂ ਵਚਨਬੱਧ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਦਮਜੀਤ ਸਿੰਘ ਮਹਿਤਾ, ਆਮ ਆਦਮੀ ਪਾਰਟੀ ਦਾ 48 ਨੰਬਰ ਵਾਰਡ ਦਾ ਉਮੀਦਵਾਰ। ਅੱਜ ਬਹੁਤ ਖੁਸ਼ੀ ਨਾਲ ਇਹ ਗੱਲ ਕਹਿਣਾ ਚਾਹ ਰਿਹਾ ਕਿ 48 ਨੰਬਰ ਵਾਰਡ ਦੇ ਵਸਨੀਕ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਨੂੰ ਐਦਾਂ ਲੱਗ ਰਿਹਾ ਵੀ ਇਹਨਾਂ ਨੇ ਮੈਨੂੰ ਆਪਣਾ ਬੱਚਾ ਸਮਝ ਲਿਆ ਹੈ ਤੇ ਇਹ ਮੈਨੂੰ ਪੂਰੀ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ ਜਿਤਾਉਣ ਦੀ ਤਿਆਰੀ 'ਚ ਲੱਗ ਚੁੱਕੇ ਨੇ। ਤੇ ਓਨੀ ਹੀ ਜੋਸ਼ ਤੇ ਤਿਆਰੀ ਨਾਲ ਅਸੀਂ ਵੀ ਕੰਮ 'ਚ ਲੱਗ ਚੁੱਕੇ ਹਾਂ ਆਲਰੇਡੀ। ਅਸੀਂ 22 ਤਰੀਕ ਦੀ, 21 ਤਰੀਕ ਦੀ ਵੇਟ ਨਹੀਂ ਕਰ ਰਹੇ, ਅਸੀਂ ਆਲਰੇਡੀ ਕੰਮ ਲੱਗ ਚੁੱਕੇ ਹਾਂ।
ਛੋਟੀ ਛੋਟੀ ਦਿੱਕਤਾਂ, ਅਸੀਂ ਗਏ ਵਾਰਡ 'ਚ, ਲੋਕਾਂ ਦੇ ਕਈਆਂ ਦੇ ਰਾਸ਼ਨ ਕਾਰਡ ਦੀ ਪ੍ਰੋਬਲਮ ਹੈ, ਕਈਆਂ ਨੂੰ ਡਿਪੂ 'ਚੋਂ ਕਣਕ ਨਹੀਂ ਮਿਲ ਰਹੀ ਤੇ ਉਸ ਦੀ ਦਿੱਕਤ ਹੈ, ਸਟਰੀਟ ਲਾਈਟਾਂ ਦੀ ਦਿੱਕਤ ਹੈ, ਸੜਕਾਂ ਦੀ ਦਿੱਕਤ ਹੈ, ਨਾਲ ਦੀ ਨਾਲ ਸੋਲਵ ਹੋ ਰਹੀਆਂ ਨੇ। ਸਾਡੀ ਟੀਮ ਨਾਲ ਦੀ ਨਾਲ ਉਹਨਾਂ ਦੇ ਫੋਨ ਨੰਬਰ ਲੈ ਰਹੀ ਹੈ ਤੇ ਨਾਲ ਦੀ ਨਾਲ ਅਗਲੇ ਹੀ ਘੰਟੇ ਉਹਨਾਂ ਨਾਲ ਇਨ ਟੱਚ ਹੋ ਕੇ ਉਹਨਾਂ ਦੇ ਕੋਈ ਵੀ ਛੋਟੀਆਂ ਤੋਂ ਛੋਟੀਆਂ ਦਿੱਕਤਾਂ ਨੂੰ ਸੋਲਵ ਕਰਾਉਣ ਤੇ ਮਿਹਨਤ ਤੇ ਲੱਗ ਚੁੱਕੀ ਹੈ ਆਲਰੇਡੀ। ਬਾਕੀ ਅਸੀਂ ਕੁਝ ਪੁਆਇੰਟਸ ਨੋਟ ਕੀਤੇ ਨੇ ਜਿਹੜੇ ਇੱਥੋਂ ਦੇ ਲੋਕਾਂ ਨੇ ਸਾਨੂੰ ਸੁਝਾਅ ਦਿੱਤੇ ਨੇ ਜਾਂ ਫਿਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ, ਥੋੜ੍ਹੀਆਂ ਜਿਹੀ ਦੁੱਖ ਤਕਲੀਫਾਂ ਹੈ, ਉਹਨਾਂ ਤੇ ਵੀ ਅਸੀਂ ਕੰਮ ਕਰਨਾ ਸ਼ੁਰੂ ਕਰਤਾ। ਮੈਂ ਉਹਨਾਂ ਤੇ ਥੋੜ੍ਹੀ ਜਿਹੀ ਤੁਹਾਡੇ ਸਾਰਿਆਂ ਮੂਹਰੇ ਚਾਨਣਾ ਪਾਉਣਾ ਚਾਹੂੰਗਾ। ਕੁਝ ਦਿੱਕਤਾਂ ਐਸੀਆਂ ਹੈ ਵੀ ਕਈ ਸ਼ਰਧਾਲੂ ਨੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹ ਮੰਦਿਰ ਤੇ ਗੁਰਦੁਆਰਾ ਸਾਹਿਬ ਇੱਥੇ ਚਾਹੁੰਦੇ ਨੇ ਤੇ ਇੱਥੇ ਉਹ ਫੈਸਿਲਿਟੀ ਹਜੇ ਨਹੀਂ ਹੈਗੀ। ਇੱਥੋਂ ਉਹਨਾਂ ਨੂੰ ਕਿਤੇ ਦੂਰ ਜਾਣਾ ਪੈਂਦਾ ਹੈ ਤੇ ਲੇਡੀਜ਼ ਨੂੰ, ਸਾਡੀ ਮਾਵਾਂ ਨੂੰ, ਭੈਣਾਂ ਨੂੰ ਇੱਥੋਂ ਦੂਰ ਜਾਣਾ ਥੋੜ੍ਹਾ ਔਖਾ ਹੈ ਤੇ ਅਸੀਂ ਉਹ ਨੋਟ ਕਰ ਚੁੱਕੇ ਹਾਂ। ਅਸੀਂ ਉਹਦੇ ਤੇ ਵਰਕਿੰਗ ਵੀ ਸ਼ੁਰੂ ਕਰ ਦਿੱਤੀ ਹੈ। ਮੈਂ ਵਾਅਦਾ ਕਰਦਾ ਹਾਂ ਸਾਰੇ 48 ਨੰਬਰ ਵਾਰਡ ਦੇ ਵਸਨੀਕ ਲੋਕਾਂ ਨੂੰ ਕਿ ਅਸੀਂ ਛੁੱਟਦੇ ਹੀ ਕੰਮ ਸ਼ੁਰੂ ਕਰ ਦੇਣਾ ਇਸ ਤੇ। ਦੂਸਰੀ ਗੱਲ, ਅਸੀਂ ਇੱਕ ਬਹੁਤ ਵੱਡੀ ਚੀਜ਼ ਨੋਟਿਸ ਕੀਤੀ ਮੈਂ ਤੇ ਮੇਰੀ ਟੀਮ ਨੇ ਕਿ ਇੱਥੇ ਕਿਸੇ ਦਾ ਵੀ ਦੁੱਖ ਤਕਲੀਫ ਹੋਵੇ, ਕਿਸੇ ਨੇ ਵੀ ਛੋਟਾ ਮੋਟਾ ਪ੍ਰੋਗਰਾਮ ਕਰਾਉਣਾ ਹੋਵੇ, ਇੱਥੇ ਕਮਿਊਨਿਟੀ ਸੈਂਟਰ ਦੀ ਵਿਵਸਥਾ ਨਹੀਂ ਹੈਗੀ। ਅਸੀਂ ਆਲਰੇਡੀ, ਮੈਂ ਆਪਣੇ ਪਿਤਾ ਜੀ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਇੱਥੇ ਸੁਝਾਅ ਦਿਓ ਵੀ ਇੱਦਾਂ ਕੀ ਕਰੀਏ ਆਪਾਂ ਕਿ ਅਸੀਂ ਕਮਿਊਨਿਟੀ ਸੈਂਟਰ ਲਿਆ ਸਕੀਏ, ਤੇ ਇਹਨਾਂ ਨੇ ਮੈਨੂੰ ਬਹੁਤ ਅੱਛੇ ਤਰੀਕੇ ਨਾਲ ਗਾਈਡ ਕੀਤਾ ਤੇ ਆਸ਼ਵਾਸਨ ਦਿੱਤਾ ਵੀ ਬੇਟੇ, ਆਪਾਂ ਜ਼ਰੂਰ ਇਸ ਕੰਮ ਨੂੰ ਵਾਰ ਫੁਟਿੰਗ ਤੇ ਲੈ ਕੇ ਇਹ ਕਮਿਊਨਿਟੀ ਸੈਂਟਰ ਵੀ ਲੋਕਾਂ ਦੇ ਅੱਗੇ ਖੜ੍ਹਾ ਕਰਾਂਗੇ। ਅਗਲੀ ਚੀਜ਼, ਜਿੱਦਾਂ ਮੈਂ ਪਹਿਲਾਂ ਵੀ ਕਹਿੰਦਾ ਆ ਰਿਹਾ, ਇੱਥੇ ਇੰਨੇ ਪਿਆਰੇ ਛੋਟੇ ਬੱਚੇ ਹੈਗੇ ਨੇ ਜਿਨ੍ਹਾਂ ਦਾ ਬਹੁਤ ਹੀ ਬ੍ਰਾਈਟ ਤੇ ਸੋਹਣਾ ਭਵਿੱਖ ਹੈ। ਉਹ ਸੋਹਣੇ ਭਵਿੱਖ ਵਾਸਤੇ ਜਿਹੜੇ ਬੱਚੇ ਨੇ ਆਪਣੇ, ਉਹਨਾਂ ਨੂੰ ਇੱਕ ਪਲੇ ਗਰਾਊਂਡ ਚਾਹੀਦਾ ਹੈ, ਖੇਡਣ ਨੂੰ ਜਗ੍ਹਾ ਚਾਹੀਦੀ ਹੈ ਜਿੱਥੇ ਰਲ ਮਿਲ ਸਕਣ, ਘੁਲ ਮਿਲ ਸਕਣ ਤੇ ਚੰਗਾ ਆਪਦਾ ਕਮਿਊਨਿਟੀ ਬਣਾ ਸਕਣ, ਜਿਹੜੇ ਚੰਗੇ ਰਸਤੇ ਜਾਣ, ਕੋਈ ਗਲਤ ਰਸਤੇ ਨਾ ਪੈਣ। ਮਾਂ ਪਿਓ ਵੀ ਉਹਨਾਂ ਨਾਲ ਜਾਣ ਉਸ ਪਾਰਕਾਂ 'ਚ, ਵਧੀਆ ਸੈਰ ਕਰਨ, ਇੱਕ ਵਧੀਆ ਲਿਵਿੰਗ ਇਨਵਾਇਰਨਮੈਂਟ ਹੋਵੇ, ਰਹਿਣ ਦਾ ਵਧੀਆ ਜਗ੍ਹਾ ਲੱਗੇ ਉਹਨਾਂ ਨੂੰ ਕਿ ਨਾ ਜੀ ਇਹ ਸਾਡਾ ਘਰ ਹੈ ਤੇ ਸਾਡੇ ਕੋਲ ਸਾਰੀ ਇੱਕ ਇੱਕ ਫੈਸਿਲਿਟੀ ਇੱਥੇ ਹੈਗੀ ਹੈ। ਹੋਰ ਜੀ, ਇੱਥੇ ਜਿਹੜੇ ਸਾਡੇ ਹਿੰਦੂ ਭਾਈ ਭੈਣ ਨੇ ਹੈਗੇ ਨੇ ਜਿਹੜੇ ਛਠ ਪੂਜਾ ਦੀ ਅਰੇਂਜਮੈਂਟ ਕਰਾਉਂਦੇ ਨੇ ਹਰ ਸਾਲ, ਪ੍ਰਵਾਸੀ ਜਿਹੜੇ ਹੈਗੇ ਨੇ, ਇਹ ਮੈਂ ਵਾਅਦਾ ਕਰਦਾ ਉਹਨਾਂ ਨਾਲ ਕਿ ਹੁਣ ਅਗਲੀ ਛਠ ਪੂਜਾ ਦੀਵਾਲੀ ਦੇ ਕੋਲੇ ਹੁੰਦੀ ਹੈ ਤੇ ਮੇਰੀ ਗਰੰਟੀ ਹੈ, ਅੱਜ ਮੈਂ ਖਾਲੀ ਕਾਗਜ਼ ਤੇ ਵੀ ਲਿਖਣ ਨੂੰ ਤਿਆਰ ਹਾਂ ਵੀ ਉਹਨਾਂ ਦੀ ਜਿਹੜੀ ਨਹਿਰ 'ਚ ਪੌੜੀਆਂ ਲੱਗਣ ਦੀ ਜ਼ਿੰਮੇਵਾਰੀ ਹੁਣ ਮੇਰੀ, ਤੁਹਾਡੇ ਬੱਚੇ ਦੀ ਆ, ਹੋਰ ਕਿਸੇ ਦੀ ਨਹੀਂ। ਤੁਸੀਂ ਬਸ ਆਪਣੇ ਬੱਚੇ ਦੇ ਸਿਰ ਤੇ ਆਸ਼ੀਰਵਾਦ ਦਿਓ, ਹੱਥ ਰੱਖੋ ਤੇ ਮੈਂ ਪੂਰੇ ਜੋਸ਼ ਨਾਲ ਅੱਜ ਇੱਕ ਵਾਅਦਾ ਕਰ ਰਹੇ ਹਾਂ ਕਿ ਪੌੜੀਆਂ ਦੀ ਸਮੱਸਿਆ ਖਤਮ। ਤੁਸੀਂ ਆਪਦੀ ਸ਼ਰਧਾ ਭਾਵਨਾ ਨਾਲ ਜਾਓ ਤੇ ਅੱਜ ਤੋਂ ਬਾਅਦ ਕਿਸੇ ਨੂੰ ਵੀ ਉੱਥੇ ਦਿੱਕਤ ਨਾ ਆਵੇ, ਕਿਸੇ ਨੂੰ ਸੱਟ ਫੇਟ ਨਾ ਲੱਗੇ, ਕਿਸੇ ਦੇ ਪਰਿਵਾਰ ਦੇ ਮੈਂਬਰ ਦੇ ਜੀਅ ਨੂੰ ਦਿੱਕਤ ਨਾ ਆਵੇ। ਇਹ ਤੁਹਾਡੇ ਬੱਚੇ ਦੀ ਜ਼ਿੰਮੇਵਾਰੀ ਹੈ। ਹੋਰ ਅਸੀਂ ਚੀਜ਼ਾਂ ਦੇਖੀਆਂ ਵੀ ਇੱਥੇ ਜਿਹੜਾ ਹਸਪੀਟਲ ਹੈ, ਮੈਂ ਕਹਿ ਰਿਹਾ ਸੀ ਇਹਨੂੰ ਰੀਵੈਂਪ ਕਰਨਾ ਹੈ, ਇਹਨੂੰ ਹੋਰ ਵਧੀਆ ਬਣਾਉਣਾ ਆਪਾਂ। ਇੱਥੇ ਬੱਚਿਆਂ ਦੀ, ਜਿਹੜੇ ਨਵੇਂ ਬੱਚੇ ਪੈਦਾ ਹੋਣ ਵਾਲੇ ਹੁੰਦੇ ਆ, ਉਹਨਾਂ ਦੀ ਡਿਲੀਵਰੀ ਦੀ ਵਿਵਸਥਾ ਨਹੀਂ ਹੈਗੀ, ਉਹਨਾਂ ਨੂੰ ਹੋਰ ਅੱਗੇ ਪਿੱਛੇ ਜਾਣਾ ਪੈਂਦਾ। ਅਸੀਂ ਨਾਲ ਦੀ ਨਾਲ ਨਵੇਂ ਆਉਣ ਵਾਲੇ 48 ਨੰਬਰ ਵਾਰਡ ਦੇ ਨਵੇਂ ਮੈਂਬਰਾਂ ਦੀ ਸਵਾਗਤ ਵਾਸਤੇ ਇੱਥੇ ਹੀ ਫੈਸਿਲਿਟੀ ਤਿਆਰ ਕਰਾਂਗੇ ਕਿ ਸਾਡੀ ਮਾਵਾਂ ਨੂੰ ਇੱਥੋਂ ਕਿਤੋਂ ਹੋਰ ਦੂਰ ਨਾ ਜਾਣਾ ਪਵੇ, ਤਕਲੀਫ ਨਾ ਹੋਵੇ। ਬਾਕੀ ਸੋਨੀ ਵੀਰਾ ਮੈਨੂੰ ਗਾਈਡ ਕਰ ਰਿਹਾ ਹੈ, ਪਾਰਟੀ ਦਾ ਬਹੁਤ ਪੁਰਾਣੇ ਵਧੀਆ ਵੱਡੇ ਵਰਕਰ ਨੇ। ਇਹਨਾਂ ਦੇ ਹੌਸਲੇ ਨਾਲ ਮੈਨੂੰ ਬਹੁਤ ਹੌਸਲਾ ਮਿਲਿਆ। ਇਹਨਾਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਆਸ਼ਵਾਸਨ ਦਿੱਤਾ। ਸੋਨੀ ਵੀਰੇ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਤੁਰਾਂਗੇ ਤੇ ਚੰਗਾ ਕੰਮ ਕਰਾਂਗੇ। ਜਿਹੜੇ ਟਿੱਬੇ 'ਚ ਆਪਣਾ ਟਿੱਬੇ ਵਾਲਾ ਏਰੀਆ ਹੈ, ਉੱਥੇ ਪਾਣੀ ਦੀ ਵੀ ਬੜੀ ਸਮੱਸਿਆ ਹੈ। ਮੈਂ ਤਾਂ ਦੇਖ ਕੇ ਹੈਰਾਨ ਹਾਂ, ਪੰਜਾਬ ਪਾਣੀ ਦੀ ਧਰਤੀ, ਜਿੱਥੋਂ ਪੰਜ ਨਦੀਆਂ ਕਹਿੰਦੇ ਵਗਦੀਆਂ, ਉੱਥੇ ਆਪਣੇ ਹੀ ਟਿੱਬੇ 'ਚ ਪਾਣੀ ਦੀ ਸਮੱਸਿਆ ਹੈ। ਇਹ ਨਹੀਂ ਹੋਣੀ ਚਾਹੀਦੀ। ਪਾਣੀ ਇੱਕ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੇ ਰਹਿਣ ਵਾਸਤੇ, ਤੇ ਇਹਦੀ ਸਮੱਸਿਆ ਵੀ ਨਾਲ ਦੀ ਨਾਲ ਪੂਰੀ ਕਰਾਂਗੇ। ਬਾਕੀ ਮੈਂ ਸਭ ਕੋਲੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਦੀ ਸੁਜੈਸ਼ਨ ਸਾਨੂੰ ਦਿੰਦੇ ਰਹੋ, ਸਾਨੂੰ ਕੰਮ ਕਰਨ 'ਚ ਇੱਦਾਂ ਬਹੁਤ ਸੌਖਾ ਹੋਏਗਾ। ਤੇ ਅੱਜ ਇੱਕ ਹੋਰ ਮੈਂ ਵੱਡਾ ਐਲਾਨ ਕਰਨ ਜਾਂਦਾ। ਮੈਂ ਤੇ ਮੇਰੀ ਟੀਮ ਨੇ, ਜਿਹੜੇ ਵੀ ਸਾਡੇ ਨਾਲ ਯੁਵਾ ਜੁੜੇ ਨੇ, ਉਹਨਾਂ ਨੇ ਸਾਨੂੰ ਸੁਜੈਸ਼ਨ ਦਿੱਤੀ ਹੈ ਕਿ ਇੱਕ ਨਵਾਂ ਦੌਰ ਲੈ ਕੇ ਇੱਥੇ ਆਉਂਦੇ ਹਾਂ, ਇੱਕ ਵੈਬਸਾਈਟ ਤੇ ਇੱਕ ਸੋਸ਼ਲ ਮੀਡੀਆ ਐਪ ਦੀ ਤਿਆਰੀ ਕਰਦੇ ਹਾਂ। ਇੱਕ 48 ਨੰਬਰ ਵਾਰਡ ਨੂੰ ਐਗਜ਼ਾਮਪਲ ਬਣਾਉਂਦੇ ਹਾਂ ਕਿ ਕਿਸੇ ਵੀ ਇੱਥੇ ਦੇ ਵਸਨੀਕ ਨੂੰ ਛੋਟੀ ਤੋਂ ਛੋਟੀ ਦਿੱਕਤ ਆਉਂਦੀ ਹੈ, ਉਹਨਾਂ ਨੇ ਬਸ ਆਪਣੀ ਲੋਕੇਸ਼ਨ ਉੱਥੇ ਪਿੰਨ ਕਰਨੀ ਹੈ ਤੇ ਪਿਕਚਰ ਲਗਾਉਣੀ ਹੈ, ਤੇ 24 ਆਵਰਸ 'ਚ ਸੇਵਾ ਕੇਂਦਰ ਥਰੂ ਜਾਂ ਉਸ ਐਪ ਦੇ ਥਰੂ ਤੁਹਾਡੇ ਕੋਲੇ ਕੋਈ ਨਾ ਕੋਈ ਬੰਦਾ ਆ ਕੇ ਉਸ ਨੂੰ ਸੋਲਵ ਕਰੇਗਾ ਜਾਂ ਫਿਰ ਤੁਹਾਨੂੰ ਵਿਸ਼ਵਾਸ ਦਿਲਾਏਗਾ ਵੀ ਇੰਨੀ ਦੇਰ 'ਚ ਸੋਲਵ ਹੋ ਜਾਣੀ ਚਾਹੀਦੀ ਹੈ।